Oh shit! Oh shit! Video ਬਣਾਈ?
ਬਣਾ ਲਈ ਹੈ।
Oh shit!
ਆਹ ਵੇਖ ਲਓ ਜੀ, Live, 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 ਤਿਬੜੀ ਛਾਉਣੀ ਵਿੱਚ ਬੰਬ ਡਿੱਗਦੇ ਹੋਏ।
ਬਣਾ ਹੁਣ। ਆਪਣੀ ਵੀਡੀਓ ਬਣਾ।
ਬੰਦ ਵੀ।
ਉਹ ਜਾਓ, ਜਾਓ, ਪਿੱਛੇ ਦੇ ਤਿੰਨ ਇਕੱਠੇ।
ਆਪਣੇ ਮਾਰਦੇ ਪਏ ਆ ਓਏ। ਉਹਦੇ ਬਚਾਉਂਦੇ ਪਏ, ਭੈਣ ਚੋ, ਇੱਧਰ ਉੱਧਰ ਨੂੰ ਭੱਜਦੇ ਪਏ।
ਅੰਕਲ ਦੇ ਉੱਪਰ।
ਉਹ ਨਹੀਂ ਯਾਰ ਇਹ।
ਓਏ ਲੈ, ਕਹਿੰਦਾ ਉਹ ਹੈ ਨਹੀਂ।
ਉਹ ਲਾਈਟਾਂ ਬੰਦ ਕਰੋ, ਲਾਈਟਾਂ ਬੰਦ ਕਰ ਦੋ। ਆਹ ਲਾਈਟਾਂ ਬੰਦ ਕਰ ਦੋ।
ਆ ਜੇ, ਆ ਜੇ। ਉਹ ਉੱਥੇ ਹੀ ਛਾਉਣੀ, ਛਾਉਣੀ। ਆ ਜੇ, ਆ ਜੇ। ਉਹ ਉੱਥੇ ਹੀ ਛਾਉਣੀ, ਛਾਉਣੀ।
ये क्या, ये क्या, ये क्या, ये क्या?
ਉਹ ਜਾ ਰਹੇ।
ग्राउंड पे बैठ जाओ, ग्राउंड पे।
ये उन्हीं की है कि?
हाँ हाँ, और ग्राउंड पे बैठ जाओ, ग्राउंड पे। लेट जाओ, लेट जाओ ग्राउंड में।
लेटने से कुछ नहीं होगा। स्कूटी लेके निकल जाऊंगा।
रखो बस।
मैं किस साइड मार रहे हैं?
ग्राउंड पे लेट जाओ, ग्राउंड पे। कहाँ जा रहे हैं?
आया कहाँ से है ये? अरनिया उरनिया साइड से।
गुज्जर नगर। इधरों मारा भी लगा एयरपोर्ट तो साले।
हाँ?
हाँ, ये मॉक ड्रिल का है यार।
मॉक ड्रिल से नहीं।
एक घंटा इधर पड़ रहे हैं ये। सायरन बज गए।
चलो निकलते हैं यार।
अभी नहीं निकल, कहीं पे बैठा रहे।
ਤੁਸੀਂ ਦੇਖ ਰਹੇ ਹੋ Live ਤਸਵੀਰਾਂ Vishal Ramdasia ਚੈਨਲ ਦੇ ਉੱਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮਾਹੌਲ ਨੂੰ, ਔਰ ਤੁਹਾਨੂੰ ਦੱਸ ਦਿੱਤਾ ਜਾਏ ਕਿ ਪੂਰੇ ਸਾਡੇ ਜੋ ਕਿ ਇੰਡੀਆ ਦੇ ਦੇਸ਼ਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਵੇਂ ਕਿ ਪਠਾਨਕੋਟ, jalandhar, Amritsar, Ludhiana, ਵੱਡੇ ਵੱਡੇ ਹੋਰ ਵੀ ਸ਼ਹਿਰਾਂ ਵਿੱਚ, Jammukashmir ਵਿੱਚ ਜੋ ਕਿ ਮਿਸਾਈਲਾਂ ਸੁੱਟੀਆਂ ਜਾ ਰਹੀਆਂ ਨੇ, ਹਮਲੇ ਕੀਤੇ ਜਾ ਰਹੇ ਨੇ। ਔਰ ਦੱਸਿਆ ਜਾ ਰਿਹਾ ਕਿ ਇੱਕ ਜੋ ਕਿ ਪਾਇਲਟ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਪਾਕਿਸਤਾਨ ਦੇ ਪਾਇਲਟ ਨੂੰ ਥੱਲੇ ਸੁੱਟ ਕੇ ਔਰ ਜਿੰਦਾ ਉਹਨਾਂ ਦੇ ਪਾਇਲਟ ਨੂੰ ਫੜਿਆ ਗਿਆ। ਔਰ ਦੇਖ ਸਕਦੇ ਹੋ ਤੁਸੀਂ ਇਹ ਵੱਖ-ਵੱਖ ਸ਼ਹਿਰ ਦੀਆਂ Live ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਔਰ ਬਹੁਤ ਹੀ ਜੋ ਕਿ ਮਿਸਾਈਲਾਂ ਜੋ ਕਿ ਸੁੱਟੀਆਂ ਜਾ ਰਹੀਆਂ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਜੋ ਕਿ ਮਿਸਾਲਾਂ ਜੋ ਕਿ ਡਿੱਗਣ ਦੀ ਖਬਰਾਂ ਜੋ ਕਿ ਸਾਹਮਣੇ ਆ ਰਹੀਆਂ ਨੇ। ਔਰ ਅਲੱਗ-ਅਲੱਗ ਜਗ੍ਹਾਵਾਂ ਤੋਂ ਜੋ ਕਿ ਤੁਹਾਡੇ ਨਾਲ ਇਸ ਨਿਊਜ਼ ਨੂੰ, ਇਸ ਖਬਰ ਨੂੰ ਸਾਂਝੀ ਕਰ ਰਹੇ ਹਾਂ। ਔਰ ਮਿਸਾਈਲਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸੁੱਟੀਆਂ ਗਈਆਂ, ਜਿਵੇਂ jalandhar ਸ਼ਹਿਰ ਦੇ ਵਿੱਚ, Gurdaspur ਸ਼ਹਿਰ ਦੇ ਵਿੱਚ, ਪਠਾਨਕੋਟ ਸ਼ਹਿਰ ਦੇ ਵਿੱਚ, Amritsar ਸ਼ਹਿਰ ਦੇ ਵਿੱਚ। ਔਰ ਦੱਸਿਆ ਜਾ ਰਿਹਾ ਪੂਰਾ ਖਤਰੇ ਦਾ ਮਾਹੌਲ ਬਣ ਰਿਹਾ ਔਰ ਬਲੈਕਆਊਟ ਦਾ ਮਾਹੌਲ ਬਣਿਆ ਹੋਇਆ। ਹਰ ਇੱਕ ਸ਼ਹਿਰ ਦੇ ਵਿੱਚ ਬਲੈਕਆਊਟ ਕੀਤਾ ਗਿਆ ਆ। ਸਰਕਾਰ ਦੇ ਵੱਲੋਂ ਬਲੈਕਆਊਟ ਦਾ ਆਦੇਸ਼ ਦਿੱਤਾ ਗਿਆ ਆ ਔਰ ਸਭ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਰਕਾਰ ਦੇ ਨਾਲ ਮਿਲ ਕੇ ਚਲੋ। ਜਿਵੇਂ ਸਰਕਾਰ ਨੇ ਸਾਨੂੰ ਐਲਾਨ ਕੀਤਾ ਬਲੈਕਆਊਟ ਦਾ, ਤੁਸੀਂ ਸਭ ਇਸ ਚੀਜ਼ ਨੂੰ ਸੁਣ ਕੇ ਆਪਣੀ ਬੱਤੀਆਂ ਨੂੰ ਬੰਦ ਰੱਖੋ ਔਰ ਆਪਣੇ ਘਰਾਂ ਨੂੰ ਜੋ ਕਿ ਸੇਫ ਕਰਨ ਦੇ ਲਈ ਆਪਣੇ ਘਰਾਂ ਦੇ ਵਿੱਚ ਬੱਤੀਆਂ ਨੂੰ ਬੰਦ ਰੱਖੋ।
ਔਰ ਸਭ ਲੋਕ ਜੋ ਇਸ ਵੀਡੀਓ ਨੂੰ ਦੇਖ ਰਹੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਖਾਸ ਜੋ ਅਪੀਲ ਹੈ ਤੁਹਾਨੂੰ ਸਭ ਲਈ ਕਿ ਪ੍ਰਾਰਥਨਾ ਦੇ ਵਿੱਚ ਰਹੋ ਔਰ ਰੱਬ ਦੇ ਅੱਗੇ ਘੁੱਟਨਿਆਂ ਨੂੰ ਟੇਕੋ ਕਿ ਇਸ ਚੀਜ਼ ਨੂੰ ਅਸੀਂ ਸ਼ਾਂਤ ਕਰ ਸਕੀਏ, ਇਸ ਚੀਜ਼ ਦਾ ਜੋ ਮਾਹੌਲ ਚੱਲ ਰਿਹਾ ਉਹ ਸ਼ਾਂਤ ਹੋ ਸਕੇ। ਔਰ ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ। ਔਰ ਬਹੁਤ ਹੀ ਵਾਇਰਲ ਜੋ ਕਿ ਖਬਰ ਹੋ ਰਹੀ ਹੈ ਕਿ ਹਿੰਦੁਸਤਾਨ ਦੇ ਵੱਲੋਂ ਪਾਕਿਸਤਾਨ ਦੀਆਂ ਕਈ ਮਿਸਾਈਲਾਂ S-400 ਦੇ ਥਰੂ ਉੱਪਰੋਂ ਹੀ ਥੱਲੇ ਸੁੱਟੀਆਂ ਜਾ ਰਹੀਆਂ ਨੇ, ਉੱਪਰੋਂ ਹੀ ਅਟੈਕ ਕਰਦੇ ਜੋ ਕਿ ਡਰੋਨਾਂ ਨੂੰ ਉੱਪਰੋਂ ਹੀ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਉੱਪਰੋਂ ਹੀ ਅਟੈਕ ਕਰਕੇ ਉਸ ਨੂੰ ਥੱਲੇ ਸੁੱਟਿਆ ਜਾ ਰਿਹਾ ਔਰ ਉਸ ਨੂੰ ਨਾਸ਼ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ। ਔਰ ਆਓ ਅਸੀਂ ਸਾਰੇ ਮਿਲ ਕੇ Live ਤਸਵੀਰਾਂ ਨੂੰ ਦੇਖਦੇ ਹਾਂ ਜੋ ਅੱਜ ਪੰਜਾਬ ਇੰਡੀਆ ਦਾ ਮਾਹੌਲ ਬਣਿਆ ਹੋਇਆ। ਔਰ ਤੁਸੀਂ ਦੇਖਿਆ ਕਿ ਪਾਕਿਸਤਾਨ ਦੇ ਵੱਲੋਂ ਜੋ ਕਿ ਹਮਲਾ ਕੀਤਾ ਗਿਆ ਸੀ, ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਔਰ ਉਸ ਨੂੰ ਲੈ ਕੇ ਸਾਡਾ ਹਿੰਦੁਸਤਾਨ ਵੀ ਜੋ ਕਿ ਮੁੜਦਾ ਜਵਾਬ ਦੇ ਰਿਹਾ, ਵਾਪਸੀ ਉਹਨਾਂ ਨੂੰ ਜਵਾਬ ਦਿੱਤਾ ਜਾ ਰਿਹਾ। ਉਸੇ ਉੱਦਾਂ ਹੀ ਉਹਨਾਂ ਦੇ ਉੱਤੇ ਵੀ ਅਟੈਕ ਕੀਤੇ ਜਾ ਰਹੇ ਨੇ, ਉਹਨਾਂ ਦੇ ਸ਼ਹਿਰ ਦੇ ਵਿੱਚ ਜੋ ਕਿ ਮਿਸਾਈਲਾਂ ਸੁੱਟੀਆਂ ਜਾ ਰਹੀਆਂ ਨੇ। ਔਰ ਆਓ ਅਸੀਂ ਤਸਵੀਰਾਂ ਨੂੰ ਦੇਖਦੇ ਹਾਂ, ਵੀਡੀਓ ਨੂੰ ਦੇਖਦੇ ਹਾਂ।
ਜਿਹੜਾ ਉਹ ਹਾਨੇ ਪਏ ਗੱਲਬਾਤ ਵੀ ਕਰਾਂਗੇ। ਕੀਤੀ ਗੱਲਬਾਤ? ਦੇਖ ਸਕਦੇ ਹੋ Live ਤਸਵੀਰਾਂ ਇਸ ਸਮੇਂ ਦੀਆਂ ਹਾਥੀ ਗੇਟ ਤੋਂ।
ਦੇਖ ਸਕਦੇ ਹੋ ਹਾਥੀ ਗੇਟ ਦੀਆਂ Live ਤਸਵੀਰਾਂ ਹਾਥੀ ਗੇਟ ਦੀਆਂ।
ਤੁਹਾਨੂੰ ਵਹਾਨੇ ਪਏ ਆ। ਆਹ ਵੇਖੋ ਢਾਬਾ ਹੈਗਾ, ਇਹ ਢਾਬੇ ਵਾਲੇ ਨੇ ਵੀ ਜਿਹੜੀਆਂ ਲਾਈਟਾਂ ਬੰਦ ਕਰਕੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਆ। ਜਿਹੜਾ ਬਲੈਕਆਊਟ ਦਾ ਸਮਾਂ ਵਾ, ਡੀਸੀ ਸਾਹਿਬ ਦੇ ਹੁਕਮਾਂ ਦਾ ਜਿਹੜਾ ਪਾਲਣ ਕਰ ਰਹੇ ਆ ਸਾਰੇ। Live ਤਸਵੀਰਾਂ ਇਸ ਸਮੇਂ ਦੀਆਂ ਦੁਰਗਿਆਣਾ ਮੰਦਿਰ ਦੇ ਲਾਗੇ ਦੀਆਂ ਤੁਹਾਨੂੰ ਵਿਖਾ ਰਹੇ ਆ। ਦੇਖ ਸਕਦੇ ਹੋ ਡੀਸੀ ਸਾਹਿਬ ਦੇ ਹੁਕਮਾਂ ਦਾ ਜਿਹੜੀ ਸਾਰੇ ਇਹਨੇ ਪਾਲਣਾ ਕਰ ਰਹੇ ਆ। 9 ਤੋਂ 5 ਬਲੈਕਆਊਟ, ਠੀਕ ਹੈ ਨਿਤਿਸ਼ ਜੀ, 9 ਤੋਂ 5 ਵਜੇ ਦਾ ਜੀ, 9 ਤੋਂ 1 ਵਜੇ ਦਾ ਵੈਸੇ ਕਿਹਾ ਸੀ। ਜਿਹੜੀ ਲੋਕਾਂ ਦੇ ਸਕੂਟਰਾਂ ਦੀਆਂ ਬੱਤੀਆਂ ਵੀ ਬੰਦ ਕਰਾਈਆਂ ਜਾ ਰਹੀਆਂ, ਵੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਆ। ਪੁਲਿਸ ਜਿਹੜੀ ਬੜੀ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰਦੀ ਆ। ਹਾਂਜੀ,
ਸਾਈਡ ਤੇ ਹੋ ਕੇ सुनो, हम मोबाइल खो के ले जाते हैं, पीछे बाइक वाले आते हैं।
ਪੰਜਾਬੀਆਂ ਹੀ ਆ ਵਾਂ, ਪੱਤਰਕਾਰ ਆ, ਪੰਜਾਬੀਆਂ ਹੀ ਆ।
हैं? ਅੱਛਾ, ਪੰਜਾਬੀ ਆ ਨਾ? ਤਾਂ ਫਿਰ ਵੀ ਠੀਕ ਆ, ਇੱਧਰ ਸੁਣ ਗਿਆ ਤਾਈਓ ਫਿਰ ਲਾਇਆ ਤੇ ਖੋ ਕੇ ਲੈ ਕੇ ਬਾਅਦ ਚ ਲੱਭਦੇ ਫਿਰੋਗੇ।
ਹਾਂਜੀ ਹਾਂਜੀ। ਨਹੀਂ ਨਹੀਂ, ਮੋਬਾਈਲ ਮੈਂ ਵਧੀਆ ਤਰ੍ਹਾਂ ਫੜਿਆ ਵਾ, ਕੋਈ ਗੱਲ ਨਹੀਂ, ਨਹੀਂ ਫਕਾਉਂਦਾ ਕੋਈ ਵੀ।
ਆਪਣੇ ਘਰ ਹੀ ਰਹੋ।
ਹਾਂਜੀ ਪਾਪਾ ਜੀ, ਕੀ ਕਹਿਣਾ ਚਾਹੋਗੇ ਅੱਜ ਬਲੈਕਆਊਟ?
ਬਲੈਕਆਊਟ ਇਹ ਦੇਖੋ ਜੀ, ਪਾਕਿਸਤਾਨ ਜਿਹੜੀ ਹਰਕਤਾਂ ਕਰਦਾ ਪਿਆ, ਉਹਦੇ ਕਾਰਨ ਜਿਹੜਾ ਹੈਗਾ ਕਿ ਇਹ ਸਟੈਪ ਲੈਣਾ ਪਿਆ ਗੌਰਮੈਂਟ ਨੂੰ, ਤੇ ਇਹ ਸਾਡੀ ਸੇਫਟੀ ਵਾਸਤੇ ਹੈਗਾ ਤੇ ਸਾਨੂੰ ਵੀ ਆਪਣਾ ਜਿਹੜਾ ਬਚਾਅ ਖੁਦ ਹੀ ਰੱਖਣਾ ਚਾਹੀਦਾ।
ਜੀ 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 ਜੀ।
ਨਾ ਜ਼ਰੂਰੀ ਹੋਵੇ ਤਾਂ ਸਾਨੂੰ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ।
ਤੇ
ਹੁਣ ਤੁਸੀਂ ਕਿਹੜੇ ਕੰਮ ਜਾ ਰਹੇ ਹੋ?
ਮੇਰੀ ਬੇਟੀ ਆ ਰਹੀ ਹੈ, ਸਟੇਸ਼ਨ ਜਾ ਰਿਹਾ ਮੈਂ ਉਹਨੂੰ
ਅੱਛਾ ਜੀ,
ਟ੍ਰੇਨਾਂ ਚੱਲ ਰਹੀਆਂ?
ਲੈਣ ਵਾਸਤੇ। ਆਹ ਟ੍ਰੇਨ ਚੱਲ ਰਹੀ ਹੈ।
ਇੱਕ ਜਿਹੜਾ ਪਠਾਨਕੋਟ ਦੇ ਵਿੱਚ ਵੀ ਜਿਹੜਾ ਏਅਰ ਬੇਸ ਕੀਤਾ ਗਿਆ ਵਾ, ਉਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਨਹੀਂ, ਇਹ ਬੜਾ ਗਲਤ ਹੋ ਰਿਹਾ, ਕਰ ਰਿਹਾ ਜਿਹੜਾ ਪਾਕਿਸਤਾਨ ਕਰ ਰਿਹਾ। ਇਹ ਬੜੀ ਮੁਸ਼ਕਲ ਦੀ ਘੜੀ ਹੈ, ਸਾਨੂੰ ਸਭ ਨੂੰ ਸਾਥ ਨਾਲ ਰਹਿਣਾ ਚਾਹੀਦਾ ਸਾਨੂੰ ਇੱਕ ਦੂਸਰੇ,
ਜੀ ਜੀ
ਸਾਰਿਆਂ ਨੂੰ ਵਲੰਟੀਅਰ ਬਣ ਕੇ।
ਹਾਂ, ਵਲੰਟੀਅਰ ਬਣ ਕੇ ਇੱਕ ਦੂਸਰੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹੀ ਮੌਕਾ ਹੈਗਾ ਹੀ ਸਭ ਇੱਕ ਦੂਸਰੇ ਦਾ ਸਾਥ ਰਹਿ ਸਕਦੇ ਹਾਂ।
ਜੀ।
ਹਾਂਜੀ।
ਠੀਕ ਹੈ ਜੀ।
ਠੀਕ ਆ, ਤੁਸੀਂ ਜਾਓ।
ਸੋ ਦਰਸ਼ਕੋ, ਦੇਖ ਸਕਦੇ ਹੋ Live ਤਸਵੀਰਾਂ ਤੁਹਾਨੂੰ ਦੁਰਗਿਆਣਾ ਮੰਦਿਰ ਦੇ ਲਾਗੇ ਦੀਆਂ ਦਿਖਾ ਰਹੇ ਹਾਂ। ਕੁਛ ਹੀ ਗੱਡੀਆਂ ਦੀਆਂ ਜਿਹੜੀਆਂ ਤੁਹਾਨੂੰ ਦੱਸ ਦਈਏ ਕਿ ਲਾਈਟਾਂ ਜਿਹੜੀਆਂ ਜਗਦੀਆਂ ਪਈਆਂ ਵੇਖ ਸਕਦੇ ਹੋ, ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਗੱਡੀਆਂ ਦੀਆਂ ਲਾਈਟਾਂ ਵੀ ਬੰਦ ਕਰਵਾਈਆਂ ਜਾ ਰਹੀਆਂ ਵਾ। ਜਿਹੜੇ ਅਫਸਰ ਵੀ ਮੌਕੇ ਤੇ ਮੌਜੂਦ ਆ, ਸੋ ਗੱਲਬਾਤ ਵੀ ਕਰਾਂਗੇ।
ਪਬਲਿਕ ਨੂੰ ਇਹੀ ਹੈ ਵੀ ਜੋ ਸਰਕਾਰ ਦੀ ਹਦਾਇਤਾਂ ਉਹਨਾਂ ਦੀ ਪਾਲਣਾ ਕੀਤੀ ਜਾਏ ਇਹਨਾਂ ਦਿਨ ਦੀ।
ਪਹਿਲੇ ਡੀਸੀ ਸਾਹਿਬ 2 ਘੰਟੇ ਪਹਿਲਾਂ ਹੀ ਐਲਾਨ ਹੋਇਆ ਕਿ ਬਲੈਕ ਆਊਟ ਹੈਗਾ। ਪਹਿਲੇ ਕੋਈ ਮੈਸੇਜ ਨਹੀਂ ਸੀ, ਹੁਣ ਹੈ ਕਿ ਸਿਟੀ ਦੇ ਵਿੱਚ ਬਲੈਕ ਆਊਟ ਕੀਤਾ ਗਿਆ।
ਅਨਾਉਂਸਮੈਂਟ ਤਾਂ 2 ਘੰਟੇ ਪਹਿਲੇ ਹੋਈ, ਪਬਲਿਕ ਨੂੰ ਮੋਬਾਈਲ ਤੇ ਸਭ ਨੂੰ ਵਾਇਰਲ ਹੋ ਜਾਂਦੀ ਹੈ।
ਜੀ।
ਹਾਂਜੀ ਹਾਂਜੀ।
ਤੇ ਪਬਲਿਕ ਨੂੰ ਇਹਦੇ ਵਿੱਚ ਸਚੇਤ ਹੋਣਾ ਚਾਹੀਦਾ ਜੀ।
ਸਰ, ਪਬਲਿਕ ਨੂੰ ਪਤਾ ਨਹੀਂ ਕਿ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਦਾ ਬਲੈਕ ਆਊਟ ਆ, ਇੱਕ ਵਾਰੀ ਉਹ ਵੀ ਦੱਸ ਦਿਓ।
9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਹੈ ਜੀ।
9 ਵਜੇ ਤੋਂ ਲੈ ਕੇ 6 ਵਜੇ।
ਠੀਕ ਹੈ। ਸੋ ਦਰਸ਼ਕੋ, 9 ਵਜੇ ਤੋਂ ਲੈ ਕੇ, ਨਿਤਿਸ਼ ਜੀ ਤੁਸੀਂ ਕਮੈਂਟ ਕੀਤਾ ਸੀ, 9 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਬਲੈਕ ਆਊਟ ਹੈਗਾ ਜੇ।
ਦੇਖ ਸਕਦੇ ਹੋ ਕਿ ਪੰਜਾਬ ਤੇ ਸਰਕਾਰ ਦਾ ਸਹਿਯੋਗ।
ਸੋ ਨਿਯਮਾਂ ਦੀ ਪਾਲਣਾ ਕਰੋ ਦਰਸ਼ਕੋ, ਜਿਹੜਾ ਬਲੈਕ ਆਊਟ ਦਾ ਵਾ ਤੁਹਾਡੇ ਲਈ ਆ, ਤੁਹਾਡੀ ਸੇਫਟੀ ਦੇ ਲਈ ਆ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣਾ ਕੰਮ ਕਰ ਰਿਹਾ ਵਾ। ਦੁਰਗਿਆਣਾ ਮੰਦਿਰ ਤੋਂ ਤੁਹਾਨੂੰ Live ਤਸਵੀਰਾਂ ਦਿਖਾ ਰਿਹਾ, ਦੇਖ ਸਕਦੇ ਹੋ ਕਿੰਨਾ ਹੀ ਪਵਿੱਤਰ ਤੀਰਥ ਧਾਮ ਹੈ। ਇੱਥੋਂ ਦੀਆਂ ਵੀ ਜਿਹੜੀਆਂ ਲਾਈਟਾਂ ਬਿਲਕੁਲ ਆਫ ਆ। ਕੱਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਵੀ ਲਾਈਟਾਂ ਜਿਹੜੀਆਂ ਪਹਿਲੀ ਵਾਰੀ ਆਫ ਕਰ ਦਿੱਤੀਆਂ ਗਈਆਂ ਸੀ, ਦੇਖ ਸਕਦੇ ਹੋ Live ਤਸਵੀਰਾਂ ਇਸ ਸਮੇਂ ਦੀਆਂ ਹਾਥੀ ਗੇਟ ਤੋਂ ਤੁਹਾਨੂੰ ਵਿਖਾਣੇ ਪਏ ਆ। ਕਮੈਂਟ ਕਰਕੇ ਜਰੂਰ ਦੱਸੋ ਕਿ ਕਿੱਥੋਂ ਕਿੱਥੋਂ ਵੇਖ ਰਹੇ ਹੋ, ਕਿ ਸਾਨੂੰ ਵੀ ਪਤਾ ਚੱਲੇ ਕਿ ਸਾਡੇ ਨਾਲ ਕਿੱਥੋਂ ਕਿੱਥੋਂ ਦੇ ਜਿਹੜੇ ਦਰਸ਼ਕ ਆ ਉਹ ਜੁੜੇ ਹੋਏ ਆ।
ਸਕਸ਼ਮ ਦੂਰੀ ਕਰ
ਕਮੈਂਟ ਕਰੀ ਜਾਓ ਨਾਲ ਨਾਲ, ਸਾਨੂੰ ਪਤਾ ਚੱਲੀ ਜਾਵੇ ਕਿ ਕਿੱਥੋਂ ਕਿੱਥੋਂ ਦੇ ਸਾਡੇ ਨਾਲ ਦਰਸ਼ਕ ਜਿਹੜੇ ਆ ਜੁੜੇ ਹੋਏ ਆ। ਲੋਕਾਂ ਦੇ ਵੱਲੋਂ ਬੜੇ ਹੀ ਵਧੀਆ ਤਰ੍ਹਾਂ ਜਿਹੜੇ ਨਿਯਮਾਂ ਦਾ ਪਾਲਣਾ ਕੀਤੀ ਜਾ ਰਹੀ ਆ। ਬੜੀ ਹੀ ਵਧੀਆ ਗੱਲ ਆ ਕਿ ਲੋਕੀ ਜਿਹੜੇ ਡੀਸੀ ਸਾਹਿਬ ਦੇ ਹੁਕਮਾਂ ਦੀ ਜਿਹੜੀ ਪਾਲਣਾ ਕਰ ਰਹੇ ਆ। ਕੁਛ ਹੀ ਗੱਡੀਆਂ ਦੀਆਂ ਜਿਹੜੀਆਂ ਬੱਤੀਆਂ ਹੀ ਤੁਹਾਨੂੰ ਵਿਖਦੀਆਂ ਪਈਆਂ, ਬਾਕੀ ਸਾਰੇ ਘਰਾਂ ਦੀਆਂ, ਦੁਕਾਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਲਾਈਟਾਂ ਆਫ ਕਰ ਦਿੱਤੀਆਂ ਗਈਆਂ ਵਾ।
ਚੈਨਲ ਬੰਦ ਕਰਤਾ ਮੈਂ।
ਆਹ ਸਾਹਮਣੇ ਢਾਬਾ ਹੈਗਾ, ਇਹ ਵੇਖ ਸਕਦੇ ਹੋ, ਇੱਥੋਂ ਦੀ ਵੀ ਜਿਹੜੀ ਲਾਈਟ ਆਫ ਆ। ਸਾਰੀਆਂ ਦੁਕਾਨਾਂ ਦੀਆਂ, ਰੇਹੜੀਆਂ ਦੀਆਂ ਵੀ, ਆਪਾਂ ਇਹ ਰਸਤੇ ਚੋਂ ਜਿਹੜੀਆਂ ਰੇਹੜੀਆਂ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਰੇਹੜੀਆਂ ਦੀਆਂ ਲਾਈਟਾਂ ਸੀ ਉਹ ਵੀ ਆਫ ਕਰਵਾ ਦਿੱਤੀਆਂ ਸੀ। ਸੋ ਦਰਸ਼ਕੋ, ਪਲ ਪਲ ਦੀ ਖਬਰ ਦੇ ਲਈ ਬਣੇ ਰਹੋ Amritsar ਮੀਡੀਆ ਚੈਨਲ ਦੇ ਨਾਲ। ਮੈਂ ਵਰਦਾਨ, ਦਿਓ ਇਜਾਜ਼ਤ, ਧੰਨਵਾਦ।